ਗੁੱਡ ਮਾਰਨਿੰਗ ਦੋਸਤੋ। ਦੋਸਤੋ, ਅੱਜ ਅਸੀਂ ਇੱਕ ਨਵੇਂ ਘਰ ਦੇ ਵਿੱਚ ਆਏ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਵੱਲੋਂ ਇਸ ਘਰ ਦੇ ਵਿੱਚ ਜੋ ਗਾਰਡਨ ਬਣਿਆ ਹੋਇਆ ਜੀ, ਇਸ ਦੇ ਵਿੱਚ ਸਾਡੇ ਵੱਲੋਂ ਜੋ ਗਰਾਸ ਆ ਉਹ ਲਗਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪਲਾਂਟ ਪਹਿਲਾਂ ਸਾਡੇ ਵੱਲੋਂ ਲਗਾਏ ਗਏ ਸੀ ਤੇ ਪਲਾਂਟ ਦੀ ਤੁਸੀਂ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਜੋ ਪਲਾਂਟ ਹੈ, ਜੋ ਫੋਕਸਟੇਲ ਹੈ ਪਲਾਂਟ, ਉਹ ਚੱਲ ਰਹੇ ਆ। ਤੇ ਅੱਜ ਸਾਡੇ ਵੱਲੋਂ ਗੋਲਫ ਘਾਸ ਲਗਾਈ ਗਈ ਹੈ ਤੇ ਤੁਹਾਨੂੰ ਤਕਰੀਬਨ 15-20 ਦਿਨਾਂ ਬਾਅਦ ਜੋ ਇਹਦਾ ਰਿਜ਼ਲਟ ਦਿਖਾਵਾਂਗੇ। ਤੇ ਜੋ ਗੋਲਫ ਘਾਹ ਸਾਡੇ ਵੱਲੋਂ ਓਰੀਜਨਲ ਗੋਲਫ ਘਾਹ ਲਗਾਈ ਜਾਂਦੀ ਹੈ, ਜ਼ਿਆਦਾਤਰ ਕੀ ਹੁੰਦਾ ਜੀ, ਗੋਲਫ ਘਾਹ ਕਿਹਾ ਜਾਂਦਾ ਤੇ ਪਰ ਉਹ ਐਕਚੁਅਲ ਦੇ ਵਿੱਚ ਜੋ ਗੋਲਫ ਘਾਹ ਉਹ ਨਹੀਂ ਹੁੰਦੀ। ਤੇ ਅੱਜ ਸਾਡੇ ਵੱਲੋਂ ਗੋਲਫ ਘਾਹ ਲਗਾਈ ਜਾ ਰਹੀ ਹੈ। ਤੁਸੀਂ ਗੋਲਫ ਘਾਹ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੀ ਜੋ ਗੋਲਫ ਘਾਹ ਹੁੰਦੀ ਹੈ, ਇਸ ਦੀ ਜੋ ਕਟਿੰਗ ਹੈ ਬਹੁਤ ਸਲੋ ਹੁੰਦੀ ਹੈ ਤੇ ਜੋ ਦੂਜੀ ਘਾਹ ਉਹਦੇ ਬਰਾਬਰ ਇਹ ਬਹੁਤ ਵਧੀਆ ਇਹਦਾ ਰਿਜ਼ਲਟ ਹੁੰਦਾ ਜੀ। ਇਸ ਕਰਕੇ ਅੱਜ ਅਸੀਂ ਇੱਥੇ ਗੋਲਫ ਘਾਹ ਲਗਾ ਰਹੇ ਹਾਂ ਤੇ ਗੋਲਫ ਘਾਹ ਲਗਾਉਣ ਤੋਂ ਬਾਅਦ ਤੁਹਾਡੇ ਨਾਲ 15 ਦਿਨਾਂ ਬਾਅਦ ਜੋ ਤੁਹਾਨੂੰ ਇਹਦਾ ਰਿਜ਼ਲਟ ਹੈ ਉਹ ਦਿਖਾਵਾਂਗੇ। ਇਸ ਤੋਂ ਬਾਅਦ ਇਸ ਕੋਠੀ ਦੇ ਵਿੱਚ ਸਾਡੇ ਵੱਲੋਂ ਜੋ ਪਲਾਂਟਸ ਵੀ ਲਗਾਏ ਜਾਣਗੇ। ਜੇਕਰ ਤੁਸੀਂ ਵੀ ਆਪਣੇ ਗਾਰਡਨ ਦੇ ਵਿੱਚ ਘਾਹ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਵੱਲੋਂ ਤੁਹਾਨੂੰ ਸੁਜੈਸ਼ਨ ਹੈ ਜੀ ਕਿ ਘਾਹ ਜੇ ਲਗਵਾਉਣੀ ਹੈ ਤਾਂ ਚੰਗੀ ਘਾਹ ਲਗਵਾਈ ਜਾਵੇ, ਕਿਉਂਕਿ ਜੇ ਆਪਾਂ ਲਗਵਾ ਲੈਂਦੇ ਹਾਂ ਤਾਂ ਇਸ ਨੂੰ ਵਾਰ ਵਾਰ ਰਿਪਲੇਸ ਕਰਨਾ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਚੰਗੀ ਜੋ ਕੁਆਲਿਟੀ ਵਾਲੀ ਹੈ ਘਾਹ, ਉਹ ਵੀ ਲਗਵਾਈ ਜਾਵੇ। ਜੇਕਰ ਤੁਸੀਂ ਸਾਡੇ ਤੋਂ ਘਾਹ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਮੋਬਾਈਲ ਨੰਬਰ ਹੈ 98886 60181। ਸ਼੍ਰੀ ਮਹੇਸ਼ nursery, near judicial court complex, Shri Muktsar Sahib.